ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦੇ ਹਾਂ ਕਿ ਥੱਲੇ ਆਪਣੇ ਟੈਲੀਗ੍ਰਾਮ ਅਤੇ WhatsApp channel ਦੇ ਲਿੰਕ ਦਿੱਤੇ ਨੇ, ਉਹਨਾਂ ਨੂੰ ਜ਼ਰੂਰ ਜੁਆਇਨ ਕਰ ਲੈਣਾ। ਤੇ ਦੋਸਤੋ, ਨਿਯੁਕਤੀ ਪੱਤਰ ਮਿਲਣ ਤੇ ਵੀ ਨਹੀਂ ਮਿਲੀ ਨੌਕਰੀ, ਅਧਿਆਪਕ ਮੋਰਚਾ ਵੱਲੋਂ ਲਗਾਏ ਗਏ ਨੇ ਇਲਜ਼ਾਮ। PTI, DPI, ETT cadre ਪੋਸਟਾਂ ਦੇ ਬੱਚੇ ਪੇਪਰ ਪਾਸ ਕਰ ਚੁੱਕੇ ਨੇ, ਨਿਯੁਕਤੀ ਪੱਤਰ ਮਿਲ ਗਏ ਨੇ, ਪਰ ਉਹਨਾਂ ਨੂੰ ਪੋਸਟਿੰਗ ਨਹੀਂ ਮਿਲੀ। ਇਸ ਖਬਰ ਬਾਰੇ ਤੁਹਾਡੀ ਕੀ ਜਾਣਕਾਰੀ ਹੈ, ਜ਼ਰੂਰ ਦੱਸੋ ਅਤੇ ਤੁਸੀਂ ਕੀ ਸੋਚਦੇ ਹੋ ਇਸ ਖਬਰ ਬਾਰੇ, ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ। ਤਾਂ ਦੋਸਤੋ, ਜਿਵੇਂ ਕਿ Government Physical Education Teacher Association Punjab ਦੇ ਸੂਬਾ ਪ੍ਰਧਾਨ ਜਗਦੀਸ਼ ਕੁਮਾਰ ਜੱਗੀ ਬਠਿੰਡਾ ਤੇ ਸੂਬਾ ਸਕੱਤਰ ਇੰਦਰਪਾਲ ਸਿੰਘ ਢਿੱਲੋਂ ਵੱਲੋਂ ਸਾਂਝਾ ਪ੍ਰੈਸ ਬਿਆਨ ਜਾਰੀ ਕਰਦਿਆਂ ਮੌਜੂਦਾ ਪੰਜਾਬ ਸਰਕਾਰ ਤੇ ਪਿਛਲੇ ਸਰਕਾਰਾਂ ਤੇ ਪੰਜਾਬ ਸਕੂਲਾਂ ਵਿੱਚ ਸਰੀਰਕ ਸਿੱਖਿਆ ਅਧਿਆਪਕਾਂ ਤੇ ਸਰੀਰਕ ਸਿੱਖਿਆ ਤੇ ਖੇਡਾਂ ਦੇ ਵਿਸ਼ੇ ਨੂੰ ਖਤਮ ਕਰਨ ਦੇ ਗਰੀਬ ਇਲਜ਼ਾਮ ਗੰਭੀਰ ਇਲਜ਼ਾਮ ਲਗਾਏ ਗਏ ਹਨ। ਸੂਬਾ ਪ੍ਰਧਾਨ ਨੇ ਦੱਸਿਆ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਸਰਕਾਰਾਂ ਦੀ ਸਰੀਰਕ ਸਿੱਖਿਆ ਅਤੇ ਖੇਡਾਂ ਦੇ ਵਿਸ਼ੇ ਦੀ ਘਾਣ ਕਰਦੀਆਂ ਆ ਰਹੀਆਂ ਹਨ। ਮੌਜੂਦਾ ਸਮੇਂ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸੌ ਅਠਾਹਠ DPI ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦੇਣ ਦੇ ਬਾਅਦ ਵੀ ਹਾਜ਼ਰ ਨਾ ਕਰਾਉਣਾ ਇਸ ਦੀ ਜਿਉਂਦੀ ਜਾਗਦੀ ਮਿਸਾਲ ਹੈ। ਸਿੱਖਿਆ ਵਿਭਾਗ ਦੇ ਭਰਤੀ ਬੋਰਡ ਨੇ ਅਣਗਹਿਲੀ ਕਰਦਿਆਂ ਪਹਿਲਾਂ ਤਾਂ DPI ਅਧਿਆਪਕਾਂ ਦੀਆਂ ਇੱਕ ਸੌ ਅਠਾਹਠ ਪੋਸਟਾਂ, ਜਿਨ੍ਹਾਂ ਨੇ ਬੀਏ ਵਿੱਚ ਫਿਜ਼ੀਕਲ ਐਜੂਕੇਸ਼ਨ ਦੇ ਵਿਸ਼ਾ ਪੜ੍ਹਾਇਆ ਤੇ ਹੋਰ ਵਿਸ਼ਿਆਂ ਦੇ ਜਿਵੇਂ ਕਿ ਐਸਐਸ ਟੈਟ ਪਾਸ ਤੀਹ ਅਧਿਆਪਕਾਂ ਨੂੰ ਕਾਉਂਸਲਿੰਗ ਵਿੱਚ ਸ਼ਾਮਲ ਕਰਕੇ ਮੈਰਿਟ ਸੂਚੀ ਤਿਆਰ ਕਰ ਦਿੱਤੀ, ਜਿਸ ਤੋਂ ਬਾਅਦ ਟੈਟ ਪਾਸ ਹੋਰ ਵਿਸ਼ਿਆਂ ਦੇ ਤੇਈ ਅਧਿਆਪਕ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸ਼ਰਨ 'ਚ ਚਲੇ ਗਏ। ਮਾਣਯੋਗ ਹਾਈ ਕੋਰਟ ਨੇ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਦਾ ਹਵਾਲਾ ਦਿੰਦੇ ਹੋਏ ਹੋਰ ਵਿਸ਼ਿਆਂ ਦੇ ਟੈਟ ਪਾਸ ਤੀਹ ਅਧਿਆਪਕਾਂ ਦੇ ਪੱਖ ਵਿੱਚ ਫੈਸਲਾ ਸੁਣਾ ਦਿੱਤਾ, ਜਿਸ ਕਾਰਨ ਪੋਸਟਾਂ ਦੇ ਅਸਲ ਹੱਕਦਾਰ ਇੱਕ ਸੌ ਅਠਾਹਠ DPI ਅਧਿਆਪਕਾਂ ਨੂੰ ਨੌਕਰੀਆਂ ਤੋਂ ਲਾਂਭੇ ਕਰ ਦਿੱਤਾ ਗਿਆ, ਜਿਸ ਤੋਂ ਇਹ ਗੱਲ ਸਾਫ਼ ਹੋ ਗਈ ਕਿ ਅੱਜ ਤੋਂ ਬਾਅਦ ਸਰੀਰਕ ਸਿੱਖਿਆ ਨਾਲ ਸੰਬੰਧਿਤ ਡਿਗਰੀਆਂ ਪ੍ਰਾਪਤ ਅਧਿਆਪਕ PTI, DPI ਤੇ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਨਹੀਂ ਲੱਗ ਸਕਣਗੇ। ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ?